ਅੱਜ ਅਰਗਨ ਪ੍ਰੋਗਰਾਮ ਆਤੀ ਸਬਡਿਵੀਜ਼ਨ ਸ਼ਾਹਕੋਟ थाना ਮਹਿਤਪੁਰ ਦੇ ਇਰੀ ਵਿੱਚ 22 ਦਸੰਬਰ ਨੂੰ ਸਵੇਰ ਦੇ ਸਮੇਂ ਜੇਕੇ ਰੈਸਟੋਰੈਂਟ ਦੇ ਬਾਹਰ ਹੋਈ ਥਾਰੇ ਦੇ ਮਸਲੇ ਨੂੰ ਹਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਜਿਹੜਾ ਪੁਲਿਸ ਮੁਖੀ ਸਰਦਾਰ ਹਰਕਮਨਤਰੀ ਸਿੰਘ ਕੱਖ ਦੀ ਗਾਈਡਲਾਈਨ ਤੇ ਸੀਐਸ ਤੋਂ ਸਮਝ ਬਟਰਾ ਮਨਦੀਪ ਸਿੰਘ ਮੁੱਖ ਅਫਸਰ थाना ਮਹਿਤਵਰ ਇੰਸਪੈਕਟਰ ਸਖਦੇਵ ਸਿੰਘ ਦੀ ਟੀਮ ਨੇ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਫਾਦਰ ਕਾਨੂੰ ਤਿੰਨ ਪਿਸਤੌਲਾਂ ਪੰਜ ਮਾਰੂ ਹਥਿਆਰ i20 ਕਾਰ ਸਮੇਤ ਗ੍ਰਫਤਾਰ ਕਰ ਕੀਤਾ ਹੈ ਇਸ ਦੋਸ਼ੀ ਨੇ ਪਿਛਲੇ ਸਮੇਂ ਇੱਕ ਐਨਆਰਆਈ ਪਰਿਵਾਰ ਨੂੰ 20 ਕਰੋੜ ਦੀ ਫਰौती ਚ ਕਿਡਨਾਪ ਕੀਤਾ ਸੀਗਾ ਉਹ ਮਕਾਦਮਾ ਵੀ ਸਫਲਤਾਪੂਰਵਕ ਹਲ ਕੀਤਾ ਹੈਗਾ ਇਹ ਦੋਸ਼ੀ ਬਹੁਤ ਹੀ ਖਤਰਨਾਕ ਅਪਰਾਧੀ ਹੈਗਾ ਇਸਨੇ ਜਸਵਿੰਦਰ ਸਿੰਘਲੇ ਸਰੌਕੀ ਫਾਜ਼ਲ ਕਾਦੀ ਮੌਤ ਤੋਂ ਬਾਅਦ ਉਸਦੀ ਗੱਡੀ ਹਾਸਲ ਕਰਨ ਲਈ ਅਪਰਾਧ ਦੇ ਦੁਨੀਆ ਚ ਪੈਰ ਰੱਖਿਆ ਜਿੱਥੇ ਇਸਨੇ ਪੰਜਾਬ ਰਾਜਸਥਾਨ ਤੇ ਹਰਿਆਣਾ ਸਟੇਟ ਦੇ ਵੱਖ-ਵੱਖ ਜਗ੍ਹਾ ਤੇ ਜ਼ਮੀਨੀ ਕਬਜ਼ੇ ਕੰਟਰੈਕਟਿੰਗ ਸਮਗਲਿੰਗ ਤੇ ਹੋਰ ਜਿਹੜੀਆਂ ਸਮਾਜ ਵਿਰੋਧੀ ਘਟਨਾਵਾਂ ਨੂੰ ਹਥਿਆਰ ਸਮੇਤ ਜਿਹੜਾ ਅੰਜਾਮ ਦਿੱਤਾ ਜੋ ਸਬੰਧਤ ਅਪਰੇ ਪੰਜਾਬ ਪੁਲਿਸ ਨੂੰ ਜਨੰਦਰ ਤੇ ਆਤੀਵਨ ਹੱਲ ਕਰ ਲਿਆ ਗਿਆ ਇਸਨੇ ਸਮਾਜ ਵਿੱਚ ਆਪਣੇ ਗੈਂਗ ਦੇ ਨਾਲ ਬਹੁਤ ਹੀ ਜਿਹੜੀ ਪ੍ਰਭਾਵਸ਼ਾਲੀ ਆਪਣੀ ਪ੍ਰਸਿੱਧਤਾ ਹੋਇਆ ਸੀਗਾ ਜੋ ਪੁਲਿਸ ਵੱਲੋਂ ਅੱਜ ਇਹ ਗੈਂਗ ਜਿਹੜਾ ਵਸਤ ਕਰ ਲਿਆ ਗਿਆ ਇਸ ਦੋਸ਼ੀ ਦੇ ਨਾਮ ਘਟਨਾ ਸਮੇਂ ਜਿਹੜਾ ਪਰਮਜੀਤ ਸੁਪਮਾ ਮੋਰ ਸੁਨੀਲ ਕੁਮਾਰ ਤੇ ਹੀਰਾ ਸਿੰਘ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਿੰਨਾ ਪਾਸੋਂ ਵਰਤੀ ਗਈ ਕਾਰ XX4 골ਡਨ ਕਲਰ ਅਤੇ ਬੱਤੀ ਬੋਰ ਕਬਜ਼ਾ ਲੈ ਚੁੱਕਿਆ ਇਸ ਦੋਸ਼ੀ ਦੀ ਗ੍ਰਿਫਤਾਰੀ ਤੋਂ ਉਪਰੰਤ ਵੱਖ-ਵੱਖ ਮੁਕਦਮੇ ਹੱਲ ਹੋਏ ਹਨ ਜਲੰਧ ਦੇ ਅਥਾਰਟੀ ਪੁਲਿਸ ਵੱਲੋਂ ਇਸ ਅਜੇਹਾ ਵੱਡਾ ਗੈਂਗ ਬਲਸਟ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਔਰ ਇਸਦੇ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਧੰਨਵਾਦ